ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਧੁੱਪ ਬਹੁਤ ਸੋਹਣੀ ਆ ਰਹੀ ਅੱਜ ਤੇ ਬੱਚੇ ਕੱਢਦੇ ਆਂ, ਛੱਡਦੇ ਆਂ, ਉਡਾਨੇ ਆਂ ਤੇ ਖੁੱਡੇ ਖਾਡੇ ਦੋਨੇ ਸਾਫ਼ ਕਰਾਂਗੇ, ਕਲੀ ਕੁਲੀ ਸਿੱਟਾਂਗੇ। ਤੇ ਖੋਲ੍ਹਿਆ ਚੋਬਰ ਨੇ ਤਾਲਾ ਤਾਂ ਖੋਲ੍ਹਿਆ, ਦਿਖਾ ਦਈਏ ਤੁਹਾਨੂੰ। ਲੋ ਬਾਬਿਓ, ਤੇ ਬਸ ਕੱਢਦੇ ਆਂ ਜਿਹੜੇ ਦੋ ਬੱਚੇ ਕੱਢਦੇ ਹੁੰਦੇ, ਤੁਹਾਨੂੰ ਪਤਾ ਹੀ ਹੈ, ਸਾਤੇ ਵਾਲਾ ਤੇ ਬਿੱਠ ਵਾਲਾ ਹੀ ਕੱਢਾਂਗੇ ਤੇ ਛੋਟੇ ਬੱਚੇ ਬਿਠਾਵਾਂਗੇ ਜਾਲ ਤੇ। ਤੇ ਆ ਬਾਕੀ ਬੰਦ ਕਰਤੇ, ਤੁਹਾਨੂੰ ਪਤਾ ਹੀ ਹੈ। ਆ ਦੋ ਗੋਲੇ ਤਾਂ ਲਾਣ ਵਾਲੇ ਨੇ। ਨਹੀਂ ਨਹੀਂ ਬਾਬਿਓ, ਇਹ ਛੋਟਾ ਹੈ, ਜਿਹੜਾ ਥੱਲੇ ਬੈਠਾ ਬਾਬਿਓ, ਆ ਬੈਠਾ, ਇਹਦਾ ਛੋਟਾ ਹੈ ਤੇ ਉਹ ਬੰਦ ਕਰਤਾ ਬਾਬਿਓ। ਜਿਹੜਾ ਆਪਾਂ ਦੋਨੇ ਗੁਲਾਬੀ ਬਗਲਾਂ ਉਡਾਇਆ ਕਰਦੇ, ਉਹ ਬੰਦ ਕਰਤਾ। ਤੇ ਬਾਕੀ ਕਰੋ ਚੈੱਕ ਆਪਣੇ ਬੱਚੇ ਤੇ ਖੁੱਡੇ ਖਾਡੇ ਸਾਫ਼ ਕਰਾਂਗੇ ਬਾਬਿਓ। ਬਹੁਤ ਗੰਦ ਮੱਚ ਰਿਹਾ, ਗਿੱਲੇ ਹੋ ਰਹੇ ਨੇ, ਇਹੀ ਬਿਮਾਰੀ ਦਾ ਕਾਰਨ ਬਣਦੇ ਆ, ਤਾਂ ਕਰਕੇ ਬਾਬਿਓ ਖੁੱਡੇ ਸਾਫ਼ ਕਰਨਾ ਜ਼ਰੂਰੀ ਹੈ। ਤੇ ਗੋਲੀ ਬੰਨ੍ਹਤਾ ਉੱਥੇ, ਕੋਠਾ ਵੀ ਕਰ ਦਾਂਗੇ ਸਾਫ਼ ਤੇ ਕਮਰਾ ਵੀ ਕਰ ਦਾਂਗੇ। ਅੱਜ ਸਾਰੀਆਂ ਰਿਪੋਰਟਾਂ ਕਰ ਦਾਂਗੇ ਓਕੇ। ਦਿਨ ਬਹੁਤ ਕੈੜਾ ਹੈ ਤਾਂ ਕਰਕੇ ਜੀ ਬਾਬਿਓ। ਤੇ ਇੱਕ ਬੁਰੀ ਖਬਰ ਆ ਗਈ ਬਾਬਿਓ, ਬੱਚਾ ਮਰ ਗਿਆ ਜਿਹੜਾ ਛੋਟਾ ਸੀਗਾ। ਤੇ ਪਤਾ ਸੀ ਬਾਬਿਓ ਮਰੂਗਾ।
ਆਪਾਂ ਤਾਂ ਬਚਾਇਆ ਜੀ ਮੈਂ ਯਾਰ।
ਅਸੀਂ ਤਾਂ ਬਹੁਤ ਕੋਸ਼ਿਸ਼ ਕਰੀ, ਚਲੋ ਹੁਣ ਕੀ ਕਰ ਸਕਦੇ ਹਾਂ ਬਾਬਿਓ। ਤੇ ਬਸ ਇੱਕ ਵਾਰੀ ਰੱਖ ਦਈਏ ਹੁਣ। ਆਪਾਂ ਤਾਂ ਪੂਰੀ ਆਪਦੀ ਉਹ ਜਾਨ ਲਾ ਦਿੱਤੀ ਸੀ ਬਚਾਉਣ ਵਾਸਤੇ, ਪੂਰਾ ਉਹ ਕਰਤਾ ਸੀ, ਫੀਡ ਵੀ ਕਰਤੀ ਸੀ ਕੱਲ੍ਹ ਅਸੀਂ ਤਾਂ ਐਵੇਂ ਤਾਂ। ਚਲੋ ਬਾਬਿਓ, ਜੋ ਰੱਬ ਨੂੰ ਮਨਜ਼ੂਰ ਆ ਉਹੀ ਹੋਊਗਾ। ਚਲੋ ਬਾਕੀ ਆਪਾਂ ਖੁੱਡੇ ਖਾਡੇ ਕਰਦੇ ਹਾਂ ਸਾਫ਼, ਕੋਈ ਦਿੱਕਤ ਨਹੀਂ। ਇਹ ਜੋੜੀ ਬਹੁਤ ਗੰਦੀ ਹੋ ਰਹੀ ਆ, ਆਹ ਜਾਲ ਥੱਲੇ ਵੜ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ, ਤੇ ਆਪ ਹੀ ਮੈਲੀ ਹੋਈ ਹੈ। ਚਲੋ ਧੁੱਪੇ ਧਰ ਦਿੰਨੇ ਆ, ਹੋ ਜੂਗੀ ਹੌਲੀ ਹੌਲੀ ਸਾਫ਼, ਕੋਈ ਦਿੱਕਤ ਨਹੀਂ। ਤਾਂ ਕਰਕੇ ਧੁੱਪੇ ਪਾਤੀ, ਮੈਂ ਕਿਹਾ ਚੱਲ। ਤੇ ਛੋਟੇ ਬੱਚੇ ਵੀ ਕੱਢ ਲਿਆ ਚੋਬਰ, ਤੇ ਇਹਨਾਂ ਨੂੰ ਬਸ ਛਤਰੀ ਵਾਲੇ ਤਾਂ ਹੋ ਗਏ ਇਹ, ਤੇ ਗੋਲਾ ਤਾਂ ਵੱਡਾ ਹੋ ਰਿਹਾ।
ਸਿਆਣੇ ਨੇ ਬੱਚੇ ਤਾਂ, ਛੇਤੀ ਲੱਗ ਜਾਂਦੇ।
ਲਓ ਜੀ ਬਾਬਿਓ, ਜਿਹੜਾ ਬੱਚਾ ਲਾਣਾ ਆਪਾਂ ਗੋਲਾ, ਉਹ ਵੀ ਕੱਢ ਲਿਆ, ਇਹਨੂੰ ਵੀ ਛੱਡ ਦਿੰਦੇ ਆ, ਇਹ ਤਾਂ ਵੱਡਾ ਹੋ ਰਿਹਾ ਕਾਫੀ। ਤੇ ਇੱਧਰ ਵੀ ਉੱਤਲੀ ਛਤਰੀ ਤੇ ਵਗ ਜਾਂਦਾ ਤੇ ਉੱਤੇ ਵੀ ਲਾਉਂਦੇ ਆ ਬਾਬੇ ਛਤਰੀਆਂ, ਦੋ ਬੱਚੇ ਉਡਾਨੇ ਆ, ਸਾਤੇ ਵਾਲਾ ਤੇ ਬਿੱਠ ਵਾਲਾ ਆਪਣਾ। ਤੇ ਮੈਂ ਡੱਬੀ ਲੈ ਜਾਂ ਉੱਤੇ ਬੰਨ੍ਹਦਾ ਇੱਕ ਵਾਰੀ, ਫੇਰ ਉਡਾਨੇ ਆ ਮਿੱਤਰੋ ਬੱਚੇ ਆਪਾਂ। ਬਾਬਿਓ ਕੱਢ ਲਿਆ ਚੋਬਰ ਬੱਚੇ ਤੇ ਛੱਡ ਦੇ ਮਿੱਤਰਾ, ਤੇ ਛਤਰੀਆਂ ਵੀ ਲਾਤੀਆਂ ਉੱਤੇ। ਲਓ ਜੀ, ਚੱਲ ਚੱਲ ਉੱਤੇ ਚੱਲ। ਲਓ ਬਾਬਿਓ, ਤੇ 10 ਮਿੰਟ ਬਹਿ ਜਾਣ ਦੇ ਇਹਨੂੰ, ਫੇਰ ਦੇਖਦੇ ਆਂ, ਛੇੜਾਂਗੇ ਇਹਨਾਂ ਨੂੰ। ਤੇ ਬਸ ਕਹੀ ਕੁਹੀ ਕਰ ਲਈ ਆਪਾਂ ਕਾਇਮ ਤੇ ਯੰਤਰ, ਯੰਤਰ ਕਹਿੰਦੇ ਹੁੰਦੇ ਆਪਾਂ, ਤੁਹਾਨੂੰ ਪਤਾ ਹੀ ਹੈ। ਤੇ ਕਹੀ ਚਲਾਣੀ ਆ, ਆਪਾਂ ਕੁਛ ਨਹੀਂ ਕਰਨਾ ਤੇ ਝਾੜੂ ਨਾਲ ਇਕੱਠਾ ਕਰ ਦਾਂਗੇ। ਕੀ ਚੀਜ਼ ਆ?
ਉਹ ਵਾਲੇ ਬੱਚਾ। ਓਏ ਉੱਡੂਗਾ ਹਰੀ ਬਾਗ।
ਬਾਬਿਓ ਕਰਤਾ ਜੀ ਕੰਮ ਸਟਾਰਟ ਤੇ ਥੱਲੇ ਟਾਇਲ ਦਿਖਣ ਲਾਤੀ ਚੋਬਰ ਨੇ।
ਬਾਅਦ ਚ ਦਿਖਾਵਾਂਗੇ ਤੁਹਾਨੂੰ, ਕਹਿ ਦੇਣਾ।
ਬਾਅਦ ਚ ਦਿਖਾਵਾਂਗੇ ਜੀ। ਤੇ ਚਲੋ ਕੰਮ ਰੈਡੀ ਹੋ ਗਿਆ ਤੇ ਰਿਪੋਰਟਾਂ ਆਪਣੀਆਂ ਵੀ ਓਕੇ ਹੈ। ਤੇ ਚੋਬਰ ਹੋ ਰਿਹਾ ਗਰਮ, ਕਹਿੰਦਾ ਬਾਅਦ ਚ ਦਿਖਾਵਾਂਗੇ ਕਲੀਨ ਕਰਕੇ ਜਮਾਂ। ਤੇ ਛੋਟੇ ਬੱਚੇ ਬਿਠਾ ਰੱਖੇ ਆਪਾਂ ਤੇ ਲਵਾਣ ਦੋ ਇਹਨਾਂ ਨੂੰ ਧੁੱਪ ਤੇ ਇਹਨਾਂ ਨੂੰ ਉਡਾਨੇ ਆ। ਤੇ ਬਾਬਿਓ ਲਿਆਏ ਜੀ ਬੱਠਲ ਭਰ ਕੇ ਤੇ ਗੱਟੇ 'ਚ ਪਾਉਂਦੇ ਆ ਹੁਣ। ਤੇ ਪੂਰਾ ਕਲੀਨ ਕਰ ਲੈਂਦੀ ਹੈ ਬਾਬਿਓ ਖੁੱਡਾ, ਫਿਰ ਬਾਰੀ ਬਾਰੀ ਐ ਫੋਨ ਵੀਡੀਓ ਬਣਾਉਣਾ ਔਖਾ ਥੋੜਾ ਜਿਹਾ, ਤਾਂ ਕਰਕੇ ਬਾਬਿਓ ਬਸ ਕਲੀਨ ਕਰਕੇ ਫਿਰ ਦਿਖਾਉਂਦੇ ਤੁਹਾਨੂੰ ਜੀ। ਬਾਬਿਓ ਬੱਚੇ ਉਡਾਤੇ ਸੀ, ਸਾਤੇ ਵਾਲਾ ਫਿਰਦਾ ਬਾਬਿਓ, ਤੇ ਡੱਬੀ ਵੀ ਉਰੀ ਫਿਰਦੀ ਹੋਊ ਕਿਤੇ। ਡੱਬੀ, ਡੱਬੀ, ਉਹ ਡੱਬੀ ਨਹੀਂ, ਮਤਲਬ ਨੀਲਾ ਡੱਬਾ ਆ ਫਿਰਦਾ ਬਾਬਿਓ ਹਰੀ ਪਿੱਠ ਵਾਲਾ। ਤੇ ਵਧੀਆ ਉੱਡੀ ਜਾਂਦੇ ਆ। ਸਾਤੇ ਵਾਲਾ ਆਂਦਾ, ਉਹ ਆ ਜਾਂਦਾ ਤੇ ਡੱਬੀ ਵੀ ਆ ਰਹੀ ਬਾਬਿਓ। ਉਹ ਡੱਬੀ, ਸੌਰੀ, ਡੱਬਾ ਹਰੀ ਪਿੱਠ ਵਾਲਾ ਬਾਬਿਓ, ਸੌਰੀ, ਕਈ ਵਾਰੀ ਤੁਹਾਨੂੰ ਪਤਾ ਆਊਟ ਹੋ ਜਾਂਦਾ ਕੰਮ। ਤੇ ਬਾਕੀ ਸਫਾਈ ਚੱਲੀ ਜਾਂਦੀ ਹੈ ਫੁੱਲ ਜਮਾ। ਤੇ ਕਰਤਾ ਇੱਕ ਖੁੱਡਾ ਦਾ, ਇੱਕ ਹੋਰ ਰਹਿ ਗਿਆ, ਕਰਦੇ ਆ ਜੀ ਬਾਬਿਓ। ਮੋਟਾ ਮੋਟਾ ਕਰਤਾ ਸਾਫ਼ ਤੇ ਹੁਣ ਲਿਆਂਦਾ ਕਲੀ ਆਪਣੀ, ਕਲੀ ਡੇਗਦੇ ਆ ਵਿੱਚ। ਤੇ ਕਲੀ ਪਈ ਹੋਊਗੀ ਆਪਣੇ ਸਟੋਰ 'ਚ, ਸਟੋਰ ਤੁਹਾਨੂੰ ਪਤਾ ਹੀ ਹੈ ਕਿਹੜਾ। ਲੋ ਬਾਬਿਓ, ਆ ਪਿਆ ਗੱਟਾ, ਚੱਕਦੇ ਆ ਇਹਨੂੰ, ਲੈ ਕੇ ਜਾਂਦੇ ਆ ਤੇ ਪਾਉਂਦੇ ਆ।
ਬਾਬਿਓ ਚੱਕ ਲਈ ਕਲੀ ਤੇ ਚੋਬਰ ਪਾਈ ਜਾਂਦਾ ਅੰਦਰ ਕਲੀ। ਦੇਖੋ ਜੀ ਪਾਤੀ। ਖਿੱਚ ਰਿਹਾ ਕੰਮ ਜਮਾ ਜੋਰਾਂ ਸ਼ੋਰਾਂ ਤੇ। ਅੱਜ ਪਤਾ ਨਹੀਂ ਕਹਿੰਦਾ ਖੁੱਡੇ ਸਾਫ਼ ਕਰ ਦਾਂਗੇ ਅੱਜ। ਮੈਂ ਕੋਈ ਨਾ ਭਰਾ। ਤੁਹਾਨੂੰ ਦਿਖਾਣਾ ਕਿਵੇਂ ਪੈਂਦੀ ਆ ਕਲੀ। ਆਹ ਦੇਖੋ ਜੀ, ਪਾਈ ਜਾਂਦਾ। ਬਾਕੀ ਜ਼ਿਆਦਾ ਦਿਖਾ ਨਹੀਂ ਸਕਦੇ, ਕਬੂਤਰ ਉੱਡਣੇ ਨਹੀਂ ਦਿੰਦਾ, ਸਾਰੀ ਉੱਡੀ ਹੋ ਗਈ ਇਹ, ਪਾ ਲੈਂਦੇ ਇਹਨੂੰ।
ਜੀ ਬਾਬਿਓ, ਥੱਲੋਂ ਲੈ ਆਏ ਝਾੜੂ ਆਪਾਂ, ਆਪਣੀ ਤੇ ਟੁੱਟ ਗਈ ਸੀ, ਆਪਾਂ ਫਿਰ ਮਚਾ ਦਿੱਤੀ ਸੀ। ਤੇ ਕਲੀ ਪਾਤੀ ਬਾਬਿਓ, ਦਿਖਾ ਦਈਏ ਤੁਹਾਨੂੰ। ਲਓ ਜੀ, ਕਰਤਾ ਸਾਰਾ ਖੁੱਡਾ ਡਰਾਈ ਡਰਾਈ ਆਪਾਂ, ਕਰਤੀਆਂ ਸਾਰੇ ਦੀਆਂ ਰਿਪੋਰਟਾਂ ਓਕੇ। ਹੁਣ ਕੋਈ ਦਿੱਕਤ ਨਹੀਂ, ਹੁਣ ਗਿੱਲਾ ਨਹੀਂ ਹੋਣਾ ਖੁੱਡਾ, ਤਾਂ ਕਰਕੇ ਬਾਬਿਓ ਪਾਣੀ ਜ਼ਰੂਰੀ ਹੈ। ਤੇ ਵਿੱਚ ਜਿਹਦੇ ਵੀ ਕੱਕਾ ਰੇਤਾ ਹੋਵੇ, ਵੀ ਰੇਤਾ ਜਿਹੜਾ ਹੁੰਦਾ ਉਹ ਵੀ ਮਿਕਸ ਕਰਕੇ ਪਾ ਸਕਦਾ ਹੈ। ਸਾਡੇ ਕੋਲ ਹੈ ਨਹੀਂ ਯਾਰ, ਤੁਹਾਨੂੰ ਪਤਾ ਹੀ ਹੈ। ਜੇ ਲੈ ਕੇ ਵੀ ਆਈਏ ਕਿਤੋਂ, ਫਿਰ ਗੱਟਾ ਚੜਾਉਣਾ ਔਖਾ ਯਾਰ, ਤਾਂ ਕਰਕੇ। ਤੇ ਆਲਾ ਖੁੱਡੇ ਦਾ ਵੀ ਕੰਮ ਕਰਤਾ ਸ਼ੁਰੂ, ਬਸ ਇਹਨੂੰ ਵੀ ਸਾਫ਼ ਕਰਦੇ ਆ ਤੇ ਮੈਂ ਅੰਦਰ ਝਾੜੂ ਮਾਰਦਾ। ਬਾਬਿਓ ਧੋਤਾ ਜੀ ਕੋਠਾ, ਮੋਟਾ ਮੋਟਾ ਗੰਦ ਚੱਕਤਾ, ਇਹਦਾ ਪਾਣੀ ਵੀ ਮਾਰਤਾ। ਤੇ ਬੱਚੇ ਬਹਿ ਗਏ ਬਾਬਿਓ, ਦੋਨੇ ਬਹਿ ਗਏ। ਤੇ ਬਸ ਅੰਦਰ ਕਮਰਾ ਵੀ ਕਰਤਾ ਸੀ ਬਾਬਿਓ ਸਾਫ਼, ਦਿਖਾ ਦਈਏ ਤੁਹਾਨੂੰ। ਆ ਕੀ ਕਰਤਾ ਤੂੰ? ਚਲ ਕੋਈ ਨਾ। ਲੋ ਜੀ, ਜਮਾ ਓਕੇ ਰਿਪੋਰਟਾਂ ਕਰਤੀਆਂ ਤੇ ਉਹ ਵਾਲੇ ਖੁੱਡੇ 'ਚ ਵੀ ਕਲੀ ਡੇਗਤੀ ਸੀ, ਆ ਵੀ ਦਿਖਾ ਦਈਏ। ਤੇ ਉਹ ਝਾੜੂ ਮਾਰਨਾ ਰਹਿ ਗਿਆ, ਚਲੋ ਕੋਈ ਨਾ ਬਾਬਿਓ। ਲੋ ਜੀ, ਉਰੇ ਵੀ ਡੇਗਤੀ ਆਪਾਂ ਕਲੀ ਤੇ ਕਰਤੀਆਂ ਰਿਪੋਰਟਾਂ ਓਕੇ ਬਾਬਿਓ। ਕਲੀ ਡੇਗਿਆ ਕਰੋ ਜ਼ਰੂਰ ਤੇ ਕੱਕਾ ਰੇਤਾ ਮਿਕਸ ਕਰਕੇ ਡੇਗਿਆ ਕਰੋ।
ਫੇਰ ਜ਼ਿਆਦਾ ਉਹ ਹੈ, ਵਧੀਆ ਗੱਲ। ਤੇ ਗੋਲੀ ਬਣਤਾ ਇੱਥੇ, ਰਿਪੋਰਟਾਂ ਕਰਤੀਆਂ ਓਕੇ। ਭੁੱਖ ਲੱਗ ਗਈ ਬਹੁਤ ਤੇ ਰੋਟੀ ਰੂਟੀ ਖਾ ਕੇ ਆਨੇ ਆ ਹੁਣ। ਤੇ ਬਸ ਜਾਂਦੇ ਆ ਥੱਲੇ, ਲਾਉਂਦੇ ਆ ਲੋਕ ਲੂਕ। ਤੇ ਬੱਚੇ ਬਹਿ ਗਏ, ਤੁਹਾਨੂੰ ਦੱਸਿਆ ਸੀ, ਬਹਿ ਗਏ ਬੱਚੇ ਜੀ ਬਾਬਿਓ। ਤੇ ਜਿਮ ਚੋਂ ਆਏ ਸੀ, ਜਾਈ ਜਾਂਦੇ ਦੁਕਾਨ ਤੇ, ਤੇ ਮਿੱਤਰ ਮਿਲ ਗਿਆ ਆਪਣਾ। ਹਾਏ ਕਰਦੇ ਬਈ ਓਏ। ਤੇ ਜਾਈ ਜਾਂਦੇ ਆ ਦੁਕਾਨ ਤੇ, ਤੇ ਸਕੂਲ ਦਾ ਫਰੈਂਡ ਹੈ ਬਾਬੇ ਆਪਣਾ। ਹਾਂਜੀ। ਤੇ ਬਸ ਜਾ ਕੇ ਦਾਣਾ ਦੂਣਾ ਪਾਉਂਦੇ ਆ, ਕਰਦੇ ਆ ਰਿਪੋਰਟਾਂ ਓਕੇ। ਤੇ ਦੁਕਾਨ ਤੇ ਬੁਲਾਇਆ ਸੀ, ਕੰਮ ਹੈ ਥੋੜਾ ਜਿਹਾ, ਤਾਂ ਕਰਕੇ। ਠੀਕ ਹੈ ਜੀ, ਦੁਕਾਨ ਤੇ ਬਾਈਕ ਬਾਈਕ ਹੋ ਰਹੇ ਨੇ ਜੀ, ਕਰੋ ਚੈੱਕ ਬਾਬਿਓ। ਤੇ ਕਾਹਨੂੰ ਗਾਹਕ ਨੇ, ਹੋਰ ਤਾਂ ਕੀ ਹੈ ਕਿਹੜਾ।
ਆ ਕੱਦ ਦਾ ਬੱਚਾ ਵਧੀਆ ਉਹ ਕਾਬੂ
ਤੇ ਆਪਣੇ ਮੁਰਗਿਆਂ ਦਾ ਵੀ ਕਰੋ ਸ਼ੌਂਕ ਬਾਬਿਓ, ਦੋ ਰੱਖੇ ਹੋਏ ਆ, ਕਿਸੇ ਵੇਲੇ ਟਾਈਮ ਕਰਾਵਾਂਗੇ। ਤੇ ਸਮਾਨ ਚੱਕ ਲਿਆ ਜਿਹੜਾ ਲੈਣ ਆਏ ਆ, ਫਿਰ ਕਰਦੇ ਅੱਗੇ। ਬਾਬਿਓ ਆ ਗਏ ਜੀ ਘਰੇ ਤੇ ਬਸ ਧਰਦੇ ਆ ਦਾਣਾ ਪਾਣੀ ਮਿੱਤਰੋ। ਤੇ ਟਰੇ ਆਪਣੀ ਖੁੱਡੇ 'ਚ ਹੈ ਨਾ ਗੋਲੀ ਓਏ ਚੁੱਪ। ਬਾਬਿਓ ਤੇ ਆਪਣਾ ਨੀਲਾ ਡੱਬਾ ਕੱਢ ਲਿਆ, ਇਹ ਤਿਆਰ ਹੋ ਰਿਹਾ, ਗੁਟਕੀ ਆਂਦਾ ਸੀ।
ਗਲਤ ਹੋ ਰਿਹਾ ਥੋੜਾ ਜਿਹਾ,
ਮੈਂ ਕਿਹਾ ਕਬੂਤਰੀਆਂ ਆਪ ਵੀ ਖਰਾਬ ਹੋਊਗਾ, ਨਾਲੇ ਕਬੂਤਰੀ ਵੀ ਖਰਾਬ ਕਰੂਗਾ, ਕੀ ਫਾਇਦਾ ਐਵੇਂ, ਤਾਂ ਕਰਕੇ ਬਾਬਿਓ
ਕਬੂਤਰੀਆਂ ਖਰਾਬ ਕਰਦਾ ਹੈ। ਪੂੰਛ ਦਿਖਾ ਦੇ ਦੀ ਕਰਾਂ। ਸਾਡੇ ਲਈ ਵੀ ਨਸਲ ਹੈਗੀਆਂ ਨੇ ਜੀ।
ਤੇ ਛੱਡਦੇ ਆ ਇਹਨੂੰ, ਕੋਈ ਫਾਇਦਾ ਨਹੀਂ ਐਵੇਂ ਤਾਂ। ਬਾਜੀ ਬੂਜੀ ਫਿਰ ਕਿਹਨੂੰ ਛੱਡਾਂਗੇ, ਚਾਰ ਬੱਚੇ ਨੇ ਆਪਣੇ ਕੋਲ, ਪੂਰਾ ਤੇ ਸੈੱਟ ਹੈ, ਕੋਈ ਦਿੱਕਤ ਨਹੀਂ ਹੈ।
ਪੂਰੂ ਵੀ ਛੱਡਣਾ ਪਊਗਾ ਫਿਰ ਤਾਂ ਇੱਧਰ। ਉਹ ਵੀ ਮੈਂ ਦੇਖ ਲਿਆ ਅੱਜ ਸਵੇਰੇ। ਪੱਲਾ ਦਿਖਾਇਆ, ਪੱਲਾ ਦੇ ਇਹ ਹੁੰਦਾ ਪੱਲਾ ਹੀ।
ਕੋਈ ਨਾ ਕੋਈ ਨਾ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਛੱਡ ਦੇ ਕੇ ਇਹਨੂੰ।
ਇੱਥੇ ਕੌਣ ਕੱਲ ਦਿਖਾਉਂਦੇ ਦਿਖਾਉਂਦੇ ਨੇ। ਆ ਸਗਾ ਭਾਈ ਇਹਦਾ ਦਿਖਾਇਆ ਇਹਦਾ ਬੰਦਾ ਜਿਹਦੇ ਲਈ ਜਾ ਕੇ ਬਹਿ ਗਿਆ ਇਹ।
ਲਓ ਜੀ, ਹਾਂ ਇਹਦਾ ਲਾਲ ਚੀਨੀ ਦਾ ਬਾਬੇ ਆ ਗੁਟਕੀਆਂ ਦਾ ਜਿਹੜਾ
ਮੈਂ ਕਿਹਾ ਜਮਾ ਸਾ ਮਾਮਲਾ
ਚੋਲੀ ਅੱਡ ਅੱਡ ਜੀ ਬਾਬਿਓ। ਤੇ ਗਲੀ 'ਚ ਤਾਰ ਲਮਕੀ ਆਂਦੀ ਹੈ, ਉੱਤੇ ਚੜ੍ਹ ਜੀ ਕਰਾਂ, ਫੇਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਚੜ੍ਹ ਗਏ ਜੀ ਉੱਤੇ ਤੇ ਤਾਰ ਥੱਲੋਂ ਆਇਆ ਫੋਨ, ਕਹਿੰਦੇ ਤਾਰ ਲਮਕੀ ਆਂਦੀ ਹੈ ਵੀ ਆਪਣੀ ਵਾਈਫਾਈ ਵਾਲੀ। ਮੈਂ ਕਿਹਾ ਚੱਕ ਦਿੰਦੇ ਆ। ਲੋ ਬਾਬੇ ਉਹ ਲਮਕਦੀ, ਉਹ ਦੇਖੋ, ਦਿਖਦੀ ਨਹੀਂ ਕੈਮਰੇ 'ਚ, ਕੈਪਚਰ ਨਹੀਂ ਹੁੰਦੀ। ਚਲੋ ਕੋਈ ਨਾ, ਖਿੱਚਦੀ ਆਪਾਂ ਕਿੰਨੀ ਬਾਬਿਓ। ਤੇ ਬੰਨਤੀ ਆਪਾਂ ਤਾਰ ਤੇ ਕੱਸਤੀ ਪੂਰੀ, ਹੁਣ ਨਹੀਂ ਲਮਕਦੀ, ਦਿਖਾ ਦਈਏ। ਤੇ ਇੱਧਰ ਲਮਕੀ ਆਂਦੀ ਸੀ ਯਾਰ ਤਾਰਾਂ ਚੋਂ, ਦਿਖਦੀ ਨਹੀਂ। ਇੱਕ ਐਕਸ ਕਰਕੇ ਦਿਖਾਵਾਂ, ਰੁਕੋ ਫਿਰ। ਲਓ ਜੀ ਹੁਣ ਦੇਖੋ ਜੀ, ਆਹ ਤਾਰਾਂ ਨੇ ਨਾ, ਉਹ ਇੱਕ ਤਾਰ ਲਮਕੀ ਆਂਦੀ, ਇੱਕ ਥੱਲੇ, ਉਹ ਦੇਖੋ। ਤੇ ਉਹਦੇ ਨਾਲ ਸੀ ਆਪਣੀ ਆਪਾਂ ਖਿੱਚ ਕੇ ਕਰਤੀ ਉੱਤੇ, ਰਿਪੋਰਟਾਂ ਕਰਤੀਆਂ ਓਕੇ। ਬਾਕੀ ਇਹ ਵਿਊ ਆਪਣੇ ਕੋਠੇ ਤੋਂ, ਕਰੋ ਚੈੱਕ ਬਾਬਿਓ। ਤੇ ਉਹ ਹੋਟਲ ਹੈ ਸਾਡੇ ਸ਼ਹਿਰ ਦਾ ਇੱਕ ਪਰਾਂ ਹੈ ਤੇ ਦਿਖਦਾ ਉਹ ਦਿਖੀ ਜਾਂਦਾ। ਤੇ ਬਾਕੀ ਇਹ ਚੋਬਰ ਹੈ, ਚੋਬਰ ਦੀ ਮਸ਼ਹੂਰੀ ਕਰਨੀ ਜ਼ਰੂਰੀ ਹੈ ਨਾ।
ਤੇ ਬਸ ਬਾਬਿਓ, ਤੇ ਉਹ ਮੰਦਿਰ ਹੈ, ਜੈ ਮਾਤਾ ਦੀ। ਤੇ ਬਾਕੀ ਗੋਲੀ ਹੈ।
ਗੋਲੀ ਹੈ, ਗੋਲੀ ਹੈ।
ਤੇ ਦਾਣੇ ਧਰਤੇ?
ਆ ਤਾਂ ਖੁਰਾਕ ਮੈਂ ਵਿੱਚ ਐਡ ਛੋਲੇ ਕਰਤੇ।
ਛੋਲੇ ਕਰਤੇ, ਛੋਲੇ। ਤੇ ਥੱਲੇ ਉਤਰਦੇ ਆ ਬਾਬਿਓ, ਤੇ ਆਇਓ ਫਿਰ।
ਕਿੱਥੇ ਆਇਓ?
ਤੁਸੀਂ ਵੀ ਉਤਰੋ ਨਾਲ ਥੱਲੇ, ਤੁਹਾਨੂੰ ਦਿਖਾ ਦਈਏ ਕਿਵੇਂ ਉਤਰਦੇ ਹਾਂ ਅਸੀਂ।
है भाई, दिखा रहे हो भाई?
ਲਓ ਜੀ।
दिखा दो ना भाई, हमने भी देखना।
ਤੇ ਆ ਮਾਰੀ ਛਾਲ। ਤੇ ਦਾਣੇ ਧਰਤੇ ਸੀ ਚੋਬਰ ਨੇ, ਤੇ ਮੈਂਟਲ ਹੋਇਆ ਥੋੜਾ, ਤੁਹਾਨੂੰ ਪਤਾ ਹੀ ਹੈ। ਲਓ ਜੀ ਮਿੱਤਰੋ, ਤੇ ਕਰ ਦਈਏ ਬੱਚਿਆਂ ਨੂੰ ਫੀਡ ਬਾਬਿਓ। ਤੇ ਕੱਢੀ ਜਾਂਦਾ ਚੋਬਰ ਬੱਚੇ, ਤੇ ਕਲੀ ਉੱਡੀ ਜਾਂਦੀ ਆ ਬਾਬਿਓ, ਦੇਖੋ।
ਫੱਟਾ ਇਹ ਵੀ ਦੇਖ ਲੈ ਇਹਨਾਂ ਨੇ, ਇੱਟ ਧਰਨੀ ਪਊਗੀ ਉੱਤੇ।
ਉਹੀ ਸਹੀ ਸੀ ਫੱਟਾ, ਤੂੰ ਚੇਂਜ ਕਰਿਆ ਯਾਰ।
ਤੈਨੂੰ ਤਾਂ ਪੀਪੀ ਨਹੀਂ ਧਰਨੀ, ਮੈਂ ਕਰਕੇ ਦਿਖਾਣਾ।
ਜੀ ਬਾਬਿਓ, ਆ ਗਏ ਸੀ ਥੱਲੇ ਤੇ ਕੰਮ ਲੱਗ ਗਏ ਸੀ ਤਾਂ ਕਰਕੇ। ਤੇ ਬਸ ਹੁਣ ਕਰਦੇ ਹਾਂ ਵਲੌਗ ਦੀ ਐਂਡਿੰਗ ਬਾਬਿਓ ਆਪਾਂ। ਤੇ ਬਹੁਤ ਟਾਈਮ ਹੋ ਗਿਆ, ਗੋਲੀ ਨੂੰ ਵੀ ਘੁਮਾ ਘੁਮੂ ਆਏ, ਬਸ ਖੜੇ ਆ ਤੇ ਮੈਂ ਕਿਹਾ ਵਲੌਗ ਦੀ ਐਂਡਿੰਗ ਕਰ ਦਈਏ। ਤੇ ਮਿਲਦੇ ਹਾਂ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।